yudh nshe virudh ਦੇ ਕਈ ਪਹਿਲੂ ਸਾਹਮਣੇ ਆ ਰਹੇ ਹਨ ਤੇ ਇਹਨਾਂ ਨੂੰ ਵੇਖ ਸੁਣ ਕੇ ਹੈਰਾਨੀ ਵੀ ਹੁੰਦੀ ਹੈ ਤੇ ਕੁਝ ਅਫਸਰਾਂ ਤੇ ਸ਼ੱਕ ਵੀ। ਬੀਤੀ ਰਾਤ ਗਿਆਰਾਂ ਵਜੇ ਸਮਰਾਲਾ ਦੇ ਮੁਨਸ਼ੀ ਨੂੰ ਨਸ਼ਾ ਵੇਚਣ ਵਾਲੇ ਖਿਲਾਫ ਸ਼ਿਕਾਇਤ ਆਈ, ਪਰ ਉਸਨੇ ਸ਼ਿਕਾਇਤ ਲੈਣ ਤੋਂ ਹੀ ਮਨਾ ਕਰ ਦਿੱਤਾ। ਫੇਰ ਕੰਟਰੋਲ ਰੂਮ ਫੋਨ ਕੀਤਾ ਤਾਂ ਜਾ ਕੇ ਪੁਲਿਸ ਹਰਕਤ ਵਿੱਚ ਆਈ। ਸਮਰਾਲੇ ਦੇ ਦਿਵਾਲਾ ਪਿੰਡ ਵਿੱਚ ਲੇਬਰ ਰਹਿੰਦੀ ਹੈ ਤੇ ਇਸੇ ਲੇਬਰ ਦੀ ਰਿਹਾਇਸ਼ ਕੋਲ ਰਾਤ ਦਸ ਕੁ ਵਜੇ ਦੋ ਗੱਡੀਆਂ ਆ ਕੇ ਰੁਕੀਆਂ ਤੇ ਚਿੱਟਾ ਪੀਣ ਲੱਗ ਗਈ। ਲੇਬਰ ਨੇ ਮਾਲਕ ਨੂੰ ਸੂਚਿਤ ਕੀਤਾ, ਉਸ ਨੇ ਆ ਕੇ ਇਹਨਾਂ ਬੰਦਿਆਂ ਨੂੰ ਰੋਕਿਆ ਤੇ ਗੱਲ ਵੱਧ ਗਈ। ਤੁਰੰਤ ਪਹਿਲਾਂ ਮੁਨਸ਼ੀ ਤੇ ਫੇਰ ਕੰਟਰੋਲ ਰੂਮ ਨੂੰ ਫੋਨ ਕਰ ਦਿੱਤਾ ਗਿਆ। ਪੁਲਿਸ ਪਾਰਟੀ ਨੇ ਆ ਕੇ ਦੋ ਜਾਣੇ ਫੜ ਲਏ ਤੇ ਤੀਜਾ ਭੱਜ ਗਿਆ। ਪੁਲਿਸ ਵਾਪਸ ਗਈ ਤਾਂ ਭੱਜੇ ਹੋਏ ਸਾਥੀ ਨੇ ਕੁਝ ਹੋਰ ਬੰਦੇ ਨਾਲ ਲਿਆ ਕੇ ਲੇਬਰ ਤੇ ਹਮਲਾ ਕਰ ਦਿੱਤਾ ਤੇ ਫਾਇਰ ਵੀ ਕੀਤਾ। ਇਸ ਤੋਂ ਬਾਅਦ ਮਾਲਕ ਨੇ ਵੀ ਸੈਲਫ ਡਿਫੈਂਸ ਲਈ ਫਾਇਰ ਕੀਤਾ ਤਾਂ ਆਏ ਬਦਮਾਸ਼ ਭੱਜ ਗਏ, ਪਰ ਦੋ ਕੁ ਬੰਦੇ ਲੇਬਰ ਦੇ ਜ਼ਖਮੀ ਵੀ ਕਰ ਗਏ। ਸ਼ਿਕਾਇਤਕਰਤਾ ਦੇ ਮੁਤਾਬਕ ਇਹ ਮਾਮਲਾ ਨਸ਼ਾ ਤਸਕਰੀ ਦਾ ਹੈ, ਕਿਉਂਕਿ ਹਮਲਾ ਕਰਨ ਆਇਆ ਖੁਦ ਕਹਿ ਰਿਹਾ ਸੀ ਕਿ ਹਾਂ, ਮੈਂ ਨਸ਼ਾ ਵੇਚਦਾ ਹਾਂ ਤੇ ਪੁਲਿਸ ਵੀ ਮੇਰਾ ਕੁਝ ਨਹੀਂ ਕਰ ਸਕਦੀ, ਪਰ ਪੁਲਿਸ ਇਸ ਨੂੰ ਲੜਾਈ ਝਗੜੇ ਦਾ ਰੰਗ ਦੇ ਰਹੀ ਹੈ। ਇਸੇ ਆਧਾਰ ਤੇ ਹੀ ਸ਼ੱਕ ਹੁੰਦਾ ਹੈ ਕੁਝ ਅਧਿਕਾਰੀਆਂ ਤੇ। ਪੂਰੇ ਮਾਮਲੇ ਬਾਰੇ ਜਾਣਨ ਲਈ ਸ਼ਿਕਾਇਤਕਰਤਾ ਤੇ ਪੁਲਿਸ ਅਫਸਰ ਦੋਹਾਂ ਦੇ ਬਿਆਨ ਸੁਣੋ, ਜੋ ਆਪਸ ਵਿੱਚ ਮੈਚ ਨਹੀਂ ਕਰ ਰਹੇ। Fatafat Tv ਲਈ ਸਮਰਾਲੇ ਤੋਂ ਰਕੇਸ਼ ਕੁਮਾਰ ਦੇ ਨਾਲ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਜੀਤ ਸਿੰਘ ਆ, ਪਿੰਡ diwala, ਤਹਿਸੀਲ ਸਮਰਾਲਾ ਤੇ ਜ਼ਿਲ੍ਹਾ ਲੁਧਿਆਣਾ।
ਕੀ ਮਾਮਲਾ ਹੋਇਆ ਤੁਹਾਡਾ?
ਮਾਮਲਾ ਇਹ ਆ ਵੀ ਸਾਡਾ ਰੋਡ ਦੇ ਨਾਲ ਖੇਤ ਲੱਗਦਾ, ਉੱਥੇ ਸਾਡੀ ਘਲਾੜੀ ਵੀ ਚੱਲਦੀ ਆ ਤੇ ਹੁਣ ਅਸੀਂ ਉੱਥੇ ਗਡਾਊਨ ਬਣਾ ਰਹੇ ਹਾਂ। ਉੱਥੇ ਦੋ ਗੱਡੀਆਂ ਆਈਆਂ ਰਾਤ ਨੌ ਦਸ ਵਜੇ ਦੇ ਕਰੀਬ ਲਗਭਗ, ਤੇ ਉੱਥੇ ਸਾਡੀ ਲੇਬਰ ਬੈਠੀ ਆ ਪੰਦਰਾਂ ਵੀਹ ਬੰਦੇ। ਉਹਨਾਂ ਨੇ ਸਾਨੂੰ ਸੱਦਿਆ ਵੀ ਇੱਥੇ ਬੰਦੇ ਆ ਗਏ। ਅਸੀਂ ਕਿਹਾ ਕਿਤੇ ਕੋਈ ਸਰੀਆ ਚੱਕਣ ਵਾਲੇ, ਕੋਈ ਸਰੀਆ ਉੱਥੇ ਬਾਹਰ ਪਿਆ ਜਾਂ ਕੋਈ ਚੋਰ ਆ ਗਿਆ। ਜਾਂ ਜਾ ਕੇ ਦੇਖਿਆ ਉਹ ਸਮੈਕ ਪੀ ਰਹੇ ਸੀ। ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਜਾਓ ਯਾਰ, ਜੇ ਇੱਥੇ ਕੋਈ ਮਰ ਗਿਆ ਸਾਲਾ ਸਾਡੇ ਜੁੰਮੇ ਪੈਣਗੇ, ਤੁਸੀਂ ਜਾਓ। ਉਹ ਦੋ ਬੰਦੇ ਤਾਂ ਕਹਿੰਦੇ ਜੀ ਅਸੀਂ ਚਲੇ ਜਾਂਦੇ ਹਾਂ, ਕੋਈ ਗੱਲ ਨਹੀਂ ਅੰਕਲ ਜੀ, ਅਸੀਂ ਜਾਂਦੇ ਹਾਂ ਜਾਂਦੇ ਹਾਂ। ਤੀਸਰਾ ਇੱਕ ਕੋਈ ਬਾਲਿਓਂ ਦਾ ਸੀ, ਉਹ ਕਹਿੰਦਾ ਸਵੇਰੇ ਦਿਨ ਨਹੀਂ ਚੜ੍ਹਨਾ, ਮੈਂ ਤੁਹਾਨੂੰ ਸਵੇਰੇ ਹੀ ਦੇਖ ਲੂੰ, ਮੈਂ ਐਂ ਕਰ ਦੂੰ, ਜੇ ਕਰ ਦੂੰ, ਮਾਰ ਦੂੰ, ਮੈਂ ਤੁਹਾਨੂੰ ਸਾਰਿਆਂ ਨੂੰ ਮਾਰ ਦੂੰ, ਐਂ ਕਰ ਦੂੰ। ਤੇ ਅਸੀਂ ਕਿਹਾ ਵੀ ਕੋਈ ਗੱਲ ਨਹੀਂ। ਫਿਰ ਉਹ ਫੜ ਲਿਆ ਸੀਗਾ, ਬਹਿ ਜਾ ਇੱਥੇ, ਪੁਲਿਸ ਬੁਲਾਉਂਦੇ ਸੀ ਹੁਣੇ, ਪੁਲਿਸ ਬੁਲਾਉਂਦੇ, ਤੂੰ ਸਵੇਰੇ ਕਹਿੰਦਾ ਸੀ ਹੁਣੇ ਬੁਲਾ ਲੈਣੀ ਆ। ਜਦੇ ਪੁਲਿਸ ਉੱਥੇ ਚਲੇ ਗਈ ਆਪਣੇ ਏਐਸਆਈ ਜਰਨੈਲ ਸਿੰਘ ਪਾਰਟੀ ਲੈ ਕੇ, ਤੇ ਉਹਨਾਂ ਨੇ ਦੋਏ ਬੰਦੇ ਫੜ ਲਏ, ਦੋਏ ਗੱਡੀਆਂ ਉਹਨਾਂ ਦੀਆਂ ਚੱਕ ਲਿਆ। ਉਹ ਵਾਲੇ ਵਾਲਾ ਭੱਜ ਗਿਆ ਉਸ ਟਾਈਮ, ਤੇ ਪੁਲਿਸ ਦੇ ਖੜੇ ਖੜੇ ਹੀ ਉਹ ਗੱਡੀ ਸਵਿਫਟ 'ਚ ਦੁਬਾਰਾ ਫੇਰ ਚਾਰ ਪੰਜ ਬੰਦੇ ਆ ਗਏ। ਜਾਂ ਪੁਲਿਸ ਉਹਨਾਂ ਕੋਲ ਨੂੰ ਜਾਣ ਲੱਗੀ, ਉਹ ਭਜਾ ਕੇ ਲੈ ਗਏ ਬੀਜੇ ਵੱਲ ਨੂੰ ਗੱਡੀ ਫੇਰ। ਤੇ ਮੁੜ ਕੇ ਪੁਲਿਸ ਸਮਰਾਲੇ ਪਹੁੰਚੀ, ਉਹ ਸਾਡੇ ਕੋਲ ਫੇਰ ਆ ਗਏ। ਪਹਿਲਾਂ ਆਉਂਦੀ ਸਾਰ ਉਹਨਾਂ ਨੇ ਫਾਇਰ ਕੀਤਾ, ਜਿਹੜੀ ਲੇਬਰ ਸੀ ਪੰਦਰਾਂ ਵੀਹ ਬੰਦੇ ਬੈਠੇ, ਇਹ ਭੱਜ ਗਏ। ਦੋ ਤਿੰਨ ਬੰਦੇ ਵਿਚਾਰੇ, ਇੱਕ ਤਾਂ ਸੁਣਦਾ ਹੀ ਨਹੀਂ ਸੀ, ਬੋਲਾ ਸੀ, ਉਹ ਅੰਦਰ ਬੈਠ ਗਿਆ ਤੇ ਕਦੋਂ ਹੋਰ ਬੈਠ ਰਹੇ, ਉਹਨਾਂ ਨੇ ਉਹ- ਉਹਨਾਂ ਦੇ ਡੰਡੇ ਡੁੰਡੇ ਮਾਰੇ, ਇੱਕ ਦੇ ਇੱਟ ਮਾਰ ਕੇ ਸਿਰ ਵੀ ਪਾੜਤਾ। ਤੇ ਨਾਲੇ ਕਹਿੰਦੇ ਸੀ ਸ਼ਰੇਆਮ ਸਮੈਕ ਵੇਚਦੇ ਆ, ਪੁਲਿਸ ਸਾਨੂੰ ਫੜੇ ਨਹੀਂ ਸਕਦੀ।
ਪੁਲਿਸ ਸਾਡੇ ਖਿਲਾਫ ਕੋਈ ਕਾਰਵਾਈ ਨਹੀਂ ਕਰਦੀ, ਕਹਿੰਦੇ ਅਸੀਂ ਸਰੇਆਮ ਵੇਚਦੇ ਹਾਂ, ਬਾਲਿਆਂ ਵਾਲਾ ਕਹਿ ਕੇ ਗਿਆ ਸਾਨੂੰ।
ਕਿੰਨੇ ਵਜੇ ਦੀ ਘਟਨਾ ਸੀ ਇਹ?
ਇਹ ਲਗਭਗ ਗਿਆਰਾਂ ਕੁ ਵਜੇ ਦੇ ਨੇੜੇ ਤੇੜੇ ਬਾਅਦ ਚ ਆਏ ਨੇ ਉਹ।
ਪੁਲਿਸ ਮੌਕੇ ਤੇ ਪਹੁੰਚੀ?
ਹਾਂ, ਪੁਲਿਸ ਮੌਕੇ ਤੇ ਪਹੁੰਚ ਗਈ ਸੀ, ਪਰ ਮੁਨਸ਼ੀ ਨੇ ਸਾਡੀ ਐਪਲੀਕੇਸ਼ਨ ਲੈਣ ਤੋਂ ਇਨਕਾਰ ਕਰਤਾ।
ਹੂੰ। ਕੀ ਕਾਰਨ?
ਉਹ ਕਾਰਨ ਇਹ ਵੀ ਪੁਲਿਸ ਇਹਨੂੰ ਲੜਾਈ ਬਣਾਉਣਾ ਚਾਹੁੰਦੀ ਆ, ਜਦ ਕਿ ਮਾਮਲਾ ਨਸ਼ੇ ਦਾ ਇਹ। ਸਾਡੀ ਉਹਨਾਂ ਨਾਲ ਕੋਈ ਜਿੱਦ ਨਹੀਂ, ਅਸੀਂ ਜਾਣ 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 ਪਛਾਣ ਨਹੀਂ, ਇੱਕ ਦੂਜੇ ਨੂੰ ਜਾਣਦੇ ਨਹੀਂ, ਸਾਡੀ ਉਹਨਾਂ ਨਾਲ ਕਾਹਦੇ ਲੜਾਈ ਹੋਣੀ ਆ?
ਕਿੰਨੇ ਰਾਉਂਡ ਫਾਇਰ ਹੋਏ ਆ?
ਟੋਟਲ ਤਿੰਨ ਰਾਉਂਡ ਹੋਇਆ, ਦੋ ਅਸੀਂ ਕੀਤੇ, ਇੱਕ ਉਹਨਾਂ ਨੇ ਕੀਤਾ।
ਕਿੰਨੇ ਵਿਅਕਤੀ ਕਿੰਨੇ ਸੀ ਗੱਡੀਆਂ 'ਚ?
ਉਹ ਤਿੰਨ ਵਿਅਕਤੀ ਪਹਿਲਾਂ ਸੀ, ਪੰਜ ਬਾਅਦ ਚ ਆਏ, ਅੱਠ ਵਿਅਕਤੀ ਸੀ ਟੋਟਲ।
ਕੋਈ ਪੁਲਿਸ ਨੇ ਗ੍ਰਿਫਤਾਰ ਕੀਤਾ ਉਹਨਾਂ ਨੂੰ?
ਦੋ ਗ੍ਰਿਫਤਾਰ ਕੀਤੇ ਹੋਏ ਆ।
ਕੀ ਨਾਂ ਉਹਨਾਂ ਦੇ?
ਨਾ ਪਤਾ ਨਹੀਂ ਹੈਗਾ ਕਿਉਂਕਿ ਰਾਤ ਅਸ਼ਗਰੀਪੁਰ ਦੇ ਦੱਸਦੇ ਸੀ ਉਹ।
ਰਹਿਣ ਵਾਲੇ ਕਿੱਥੇ ਦੇ ਨੇ?
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਇਹਨਾਂ ਦੇ ਖਿਲਾਫ ਨਸ਼ੇ ਦੀ ਕਾਰਵਾਈ ਹੋਣੀ ਚਾਹੀਦੀ ਹੈ, ਨਾ ਕਿ ਐਮਐਲਆਰ ਤੇਈ ਚੌਵੀ ਦੇ ਉਹ ਚ ਕੀ ਹੈ। ਜੇ ਪੁਲਿਸ ਖਾਨਾ ਪੂਰਤੀ ਕਰੂਗੀ ਵੀ ਤੇਈ ਚੌਵੀ ਚ ਕਾ ਪਰਚਾ ਦੇ ਦਿੰਦੇ, ਉਹ ਤਾਂ ਕੋ- ਕੋਈ ਦਿੱਕਤ ਨਹੀਂ ਹੈਗੀ। ਉਹ ਜ਼ਖਮੀ ਅੰਦਰ ਪਿਆ ਬੰਦਾ, ਉਹਦੇ ਸਿਰ 'ਚ ਇੱਥੇ ਸੱਟ ਮਾਰ ਗਏ ਨੇ।
ਕੁੱਟਮਾਰ ਨਾਲ ਕੋਈ ਬੰਦਾ ਵੀ ਤੁਹਾਡੇ ਜ਼ਖਮੀ ਹੋਇਆ ਜਿਹੜਾ ਹਸਪੀਟਲ 'ਚ?
बात हुआ था सर, वहाँ पर दो गाड़ी आया, उसमें बंदे बैठा था, समैक पी रहा था। हमने सरदार को फ़ोन कर दिया, सरदार आया, वो तीनों का वहाँ पर पकड़ लिया। वो बोल वो बोल रहा था कि मैं सवेरे सूरज निकलने से पहले सबको ख़त्म कर दूंगा, ऐसे धमकी दे रहा था वो।
कितने लोग आए थे?
वो तीन लोग थे सर।
ये कहाँ की बात है?
तो दिवाला के पिंड का बात है, चाबे और समराले रोड पर।
आप लोग वहाँ पर क्या कर रहे थे?
हम वहाँ पर हम तो वहाँ पर रहते हैं, वहाँ हम तो सो रहे थे वहाँ पर, खाना वाना खा के ऐसे सोने जाते थे। दस बजे के बाद ही का बात है।
कब हुआ ये?
दस बजे का बाद हुआ, साढ़े दस बजे मानिए।
कितने लोग आए थे?
वो तीन लोग थे।
पुलिस को कंप्लेंट किया?
पुलिस को बुलाया, सरदार बुलाया, फिर पुलिस दो को पकड़ लिया, एक भाग गया था। जो जो भाग गया था वो दोबारा आके हम लोग पर हमला कर दिया।
कितने?
ਚੱਲਦਾ ਇਹ ਕੀ ਕਹਿਣਾ?
ਉਹ ਬਾਲਿਓਂ ਵਾਲਾ ਬੰਦਾ ਕਹਿੰਦਾ ਸੀ ਜੀ ਸ- ਮੈਂ ਸਰੇਆਮ ਵੇਚੂੰਗਾ ਨਾ, ਵੀ ਪੁਲਿਸ ਨਹੀਂ ਵਿਗਾੜ ਸਕਦੀ, ਤਾਂ ਹੀ ਤਾਂ ਦੁਬਾਰਾ ਜਾ ਕੇ ਸਾਡੇ ਬੰਦਿਆਂ ਨਾਲ ਕੁੱਟਮਾਰ ਕਰੀ ਆ ਜੀ। ਪੁਲਿਸ ਦੇ ਕੋਲ ਹੁੰਦੀ ਭੱਜੇ ਨੇ ਉਹ, ਦੁਬਾਰਾ ਸਵਿਫਟ ਗੱਡੀ 'ਚ ਆ ਕੇ ਖੜ ਗਈ ਆ ਉੱਥੇ ਸੜਕ ਤੇ ਜੀ। ਸਾਨੂੰ ਨਹੀਂ ਸੀ ਪਤਾ ਵੀ ਇਹ ਉਹੀ ਬੰਦੇ ਨੇ।
ਅੱਛਾ।
ਜਦੋਂ ਪੁਲਿਸ ਦੇਖਣ ਲੱਗੀ ਸ਼ੀਸ਼ੇ ਕੋਲੋਂ, ਉਹ ਗੱਡੀ ਭਜਾ ਕੇ ਲੈ ਗਏ ਬਗਲੀ ਕੰਨੀ ਨੂੰ। ਦੁਬਾਰਾ ਅ, ਪੁਲਿਸ ਸਮਰਾਲੇ ਆ ਗਈ ਆ, ਬਾਅਦ ਚ ਇਹਨਾਂ ਨਾਲ ਕੁੱਟਮਾਰ ਕਰੀ ਆ ਸਾਡੇ ਬੰਦਿਆਂ ਨੇ।
ਤੇ ਇਹਦੀ ਇਤਲਾਹ ਤੁਸੀਂ
ਪੁਲਿਸ ਨੂੰ ਵੀ ਅਸੀਂ ਫੋਨ ਕਰਿਆ ਵੀ ਬੰਦੇ ਦੁਬਾਰਾ ਆ ਗਏ ਜੀ, ਫਾਇਰ ਕਰਿਆ ਪੁਲਿਸ ਨੇ।
ਉੱਥੇ ਕਰ ਕੀ ਰਹੇ ਸੀ ਇਹ ਵਿਅਕਤੀ?
ਇਹ ਸ- ਸਮੈਕ ਪੀ ਰਹੇ ਦੀ ਜੀ। ਉਹਦੇ ਵਿੱਚ ਗੱਡੀਆਂ ਸਾਡੇ ਬ- ਥੱਲੇ ਲਾ ਕੇ, ਸਾਡੇ ਖੇਤ ਚ ਬਾੜ ਕੇ, ਸਾਡੇ ਘਰ ਉਹਦੇ ਕੰਨੀ ਨੂੰ ਤੀ ਜਿੱਥੇ ਅਸੀਂ ਥਾਂ ਪਾ ਰਹੇ ਹਾਂ, ਉੱਥੇ ਤੀਗੇ ਜੀ।
ਇਹ ਜਿਹੜਾ ਰਾਤ ਗਿਆਰਾਂ ਵਜੇ ਦੇ ਲਾਗੇ ਦੁਆਲੇ ਪਿੰਡ ਦੇ ਵਿੱਚ ਕੁਲਹਾੜੀ ਦਾ ਕੰਮ ਕਰਦੇ ਨੇ ਉੱਥੇ ਕੁਲਵਿੰਦਰ ਸਿੰਘ ਦੀ ਤੇ ਮਾਈਗ੍ਰੈਂਟ ਲੇਬਰ ਹੈ। ਸਾਨੂੰ ਜਿਹੜਾ ਰਾਤ ਇੱਕ ਸੌ ਬਾਰਾਂ ਦੇ ਵੀ ਕਾਲ ਆਈ ਸੀ ਵੀ ਦੋ ਗੱਡੀਆਂ ਦੇ ਵਿੱਚ ਜਿਹੜੇ ਤਿੰਨ ਬੰਦੇ ਆਏ ਆ, ਜਿਹੜੇ ਇੱਕ ਬੰਦਾ ਉਹਨਾਂ ਚੋਂ ਸਾਡੇ ਨਾਲ ਮਿਸਬਿਹੇਵ ਲੜਾਈ ਝਗੜਾ ਕਰ ਰਿਹਾ। ਜਦੋਂ ਸਾਡੀ ਪੁਲਿਸ ਪਾਰਟੀ ਗਈ ਆ, ਦੋ ਬੰਦਿਆਂ ਨੂੰ ਉੱਥੋਂ ਮੌਕੇ ਤੋਂ ਅਰੈਸਟ ਕਰ ਲਿਆ, ਜਿਹਨਾਂ ਨੂੰ ਇੱਕ ਸੌ ਨੌਂ ਦੇ ਰਾਤ ਹੀ ਅਸੀਂ ਅਰੈਸਟ ਕਰ ਲਈ ਸੀ। ਗੁਰਵਿੰਦਰ ਸਿੰਘ ਇਹ ਇਹ ਜਿਹੜਾ ਪਾਇਲ ਥਾਣਾ ਦਾ ਰਹਿਣ ਵਾਲਾ ਸੀ, ਪ੍ਰਿੰਸ ਜਿਹੜਾ ਅਸਗਰੀ ਪਿੰਡ ਸਦਰ ਖੰਨੇ ਦਾ ਪੈਂਦਾ ਸੀ।
ਫਿਰ ਇਸ ਤੋਂ ਬਾਅਦ ਕੁਲਵਿੰਦਰ ਸਿੰਘ ਨੇ ਜਿਹੜੀ ਸਾਡੇ ਕੋਲ ਕੰਪਲੇਂਟ ਲਿਖਾਈ ਹੈ, ਕੁਲਵਿੰਦਰ ਸਿੰਘ ਦੁਆਲੇ ਪਿੰਡ ਦੇ ਨੇ, ਵੀ ਜਿਹੜਾ ਗੁਰਵਿੰਦਰ ਗੁਰੀ ਤੀਜਾ ਬੰਦਾ ਭੱਜਿਆ ਸੀ, ਉਹਨੇ ਆਪਣੇ ਤਿੰਨ ਹੋਰ ਸਾਥੀ ਲੈ ਕੇ ਸਵਿਫਟ ਕਾਰ ਦੇ ਵਿੱਚ ਜਿਹੜਾ ਸਾਡੇ ਮਾਈਗ੍ਰੇਟ ਲੇਬਰ ਤੇ ਜਿਹੜਾ ਹਮਲਾ ਕੀਤਾ, ਜਿਹਦੇ ਮਹੇਸ਼ ਕੁਮਾਰ ਦੇ ਸਿਰ ਵਿੱਚ ਸੱਟ ਵੱਜੀ ਹੈ, ਇੱਟ ਮਾਰੀ ਸੀ। ਉਸ ਤੋਂ ਬਾਅਦ ਝਗੜਾ ਕਰਨ ਤੋਂ ਬਾਅਦ ਇਹ ਜਿਹੜੇ ਮੌਕੇ ਤੋਂ ਫਿਰ ਭੱਜ ਗਏ ਆ। ਜਿਹਦੀ ਮਾਮਲੇ ਦੀ ਅਹਿਮੀਅਤ ਨੂੰ ਜਾਣਦੇ ਹੋਏ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਬੈਂਸ ਜੀ, ਜਿਹੜੇ ਸਾਡੇ ਐਸਐਸਪੀ ਮਾਨਯੋਗ, ਉਹਨਾਂ ਨੇ ਸਾਨੂੰ ਦਾ ਰਾਤ ਹੀ ਸਾਡੀਆਂ ਦੋ ਟੀਮਾਂ ਜਿਹੜੀਆਂ ਬਣਾਈਆਂ ਸੀ ਐਸਐਚਓ ਸਮਰਾਲੇ ਦੀ ਨਿਗਰਾਨੀ ਦੇ ਥੱਲੇ, ਜਿਹੜਾ ਅੱਡ ਅੱਡ ਥਾਵਾਂ ਤੇ ਰੇਡ ਕਰਕੇ ਜਿਹੜਾ ਮੇਨ ਮੁਲਜ਼ਮ ਸੀ ਗੁਰਵਿੰਦਰ ਗੁਰੀ, ਉਹਨੂੰ ਅਸੀਂ ਅੱਜ ਅਰੈਸਟ ਕਰ ਲਿਆ। ਅਰੈਸਟ ਕਰਕੇ ਜਿਹੜੀ ਉਹ ਸਾਰੀ ਮਾਮਲੇ ਦੀ ਤਹਿ ਤੱਕ ਜਾਵਾਂਗੇ। ਹੁਣ ਤੱਕ ਦੀ ਜਿਹੜੀ ਹੈ ਤਫਤੀਸ਼ ਤੋਂ ਸਾਨੂੰ ਇਹ ਸਾਹਮਣੇ ਆਇਆ, ਜਿਹੜਾ ਗੁਰਵਿੰਦਰ ਗੁਰੀ ਇਹ ਨਸ਼ੇ ਕਰਨ ਦਾ ਆਦੀ ਹੈ, ਜਿਹੜਾ ਇਹ ਨਸ਼ਾ ਸਮਾਲ ਪੈਡਲਰ ਟਾਈਪ ਦੀ ਹੈ, ਜਿਹੜਾ ਮਾੜਾ ਮੋਟਾ ਵੀ ਇੱਕ ਗ੍ਰਾਮ ਲਿਆ, ਅੱਧਾ ਗ੍ਰਾਮ ਆਪ ਪੀ ਲਿਆ, ਅੱਧਾ ਦੇ ਲਿਆ। ਇਹ ਜਿਹੜੇ ਪਾਇਲ ਵਾਲੇ ਬੰਦੇ ਸੀ, ਇਹ ਗੁਰੀ ਕਈ ਵਾਰ ਉਹਨਾਂ ਕੋਲ ਚੱਲ ਜਾਂਦਾ ਸੀ ਪੀਣ ਵਾਸਤੇ, ਕਈ ਵਾਰ ਉਹ ਪਾਇਲ ਤੇ ਜਿਹੜਾ ਖੰਨੇ ਵਾਲਾ ਇੱਕ ਇੱਕ ਨਹੀਂ ਇੱਧਰ ਵੀ ਆਏ ਸੀ। ਰਾਤ ਉੱਥੇ ਖੜਨ ਪਿੱਛੇ ਜਿਹੜਾ ਇਹਨਾਂ ਦੀ ਆਪਸ ਗਰਮਾ ਗਰਮੀ ਹੋਈ ਸੀ। ਗੁਰਵਿੰਦਰ ਗੁਰੀ ਤੇ ਇਹਦੇ ਜਿਹੜੇ ਨਾਲ ਆਏ ਸੀ ਸਵਿਫਟ ਕਾਰ ਦੇ ਵਿੱਚ ਜਿਹੜੇ ਤਿੰਨ ਬੰਦੇ, ਉਹਨਾਂ ਦੇ ਖਿਲਾਫ ਹੀ F I R number ਇਕਤਾਲੀ ਅੰਡਰ ਸੈਕਸ਼ਨ ਇੱਕ ਸੌ ਨੌ, ਇੱਕ ਸੌ ਪੰਦਰਾਂ ਤੇ ਤਿੰਨ ਪੰਜ ਬੀ ਐਨ ਐਸ ਦੇ ਤਹਿਤ ਦਰਜ ਕੀਤੀ ਹੈ, ਇਹਦੇ ਵਿੱਚ ਦੀ ਗ੍ਰਿਫਤਾਰੀ ਕੀਤੀ ਹੈ। ਇਸ ਤੋਂ ਬਿਨਾਂ ਗੁਰਵਿੰਦਰ ਗੁਰੀ ਦੇ ਜਿਹੜੇ ਦੂਜੇ ਸਾਥੀ ਹੈ, ਉਹਨਾਂ ਨੂੰ ਵੀ ਅਰੈਸਟ ਕਰਨ ਲਈ ਜਿਹੜੀਆਂ ਅਸੀਂ ਪਾਰਟੀਆਂ ਡਿਸਪੈਚ ਕੀਤੀ ਹੋਈਆਂ, ਉਹ ਵੀ ਛੇਤੀ ਅਰੈਸਟ ਕਰ ਲਏ ਜਾਣਗੇ। ਇਹਨਾਂ ਤਿੰਨਾਂ ਬੰਦਿਆਂ ਦੀਆਂ ਜਿਹੜੀਆਂ ਦੋਨੇ ਗੱਡੀਆਂ ਸੀ, ਉਹ ਅਸੀਂ ਕਬਜ਼ੇ ਦੇ ਵਿੱਚ ਲੈ ਲਈਆਂ।
ਸਰ, ਪਿੰਡ ਵਾਲਿਆਂ ਮੁਤਾਬਕ
ਕੋਈ ਰਾਤ ਗੋਲੀ ਵੀ ਚੱਲੀ ਹੈ ਜੀ ਉੱਥੇ?
ਇਹਦੇ ਵਿੱਚ ਜਿਹੜਾ ਕੁਲਵਿੰਦਰ ਸਿੰਘ ਨੇ ਦੱਸਿਆ ਸੀ ਵੀ ਲੇਬਰ ਵਾਲੇ ਸਾਡੇ ਬੰਦਿਆਂ ਨੂੰ ਲੱਗਿਆ ਵੀ ਸ਼ਾਇਦ ਇਹਨਾਂ ਨੇ ਕੋਈ ਹਵਾਈ ਫਾਇਰ ਕੀਤਾ, ਪਰ ਅਜੇ ਤੱਕ ਦੀ ਤਫਤੀਸ਼ ਇਹ ਜਿਹੜੀ ਗੱਲ ਸਾਹਮਣੇ ਨਹੀਂ। ਇਹ ਗੱਲ ਜ਼ਰੂਰ ਹੈ ਵੀ ਜਦੋਂ ਇਹ ਲੇਬਰ ਦੀ ਕੁੱਟਮਾਰ ਕਰ ਰਹੇ ਸੀ, ਕੁਲਵਿੰਦਰ ਸਿੰਘ ਹੋਰੀ ਸੈਲਫ ਡਿਫੈਂਸ ਦੇ ਲਈ ਜਿਹੜਾ ਹਵਾਈ ਫਾਇਰ ਕੀਤਾ ਆਪਣੀ ਦ- ਜਿਹੜੀ ਲਾਇਸੈਂਸੀ ਰਾਈਫਲ ਹੈ।
ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਤਾਂ ਜਿਹੜੇ ਪਾਇਲ ਵਾਲੇ ਆ, ਉਹਨਾਂ ਦੇ ਖਿਲਾਫ ਹੀ ਚੈੱਕ ਕਰ ਰਹੇ ਹਾਂ। ਉਹਨਾਂ ਦਾ ਰਿਕਾਰਡ ਨੌ ਦੋ ਨੌ ਤਿੰਨ ਹੀ ਚੈੱਕ ਕਰਾ ਰਹੇ ਹਾਂ। ਜਿਹੜਾ ਗੁਰੀ ਹੈ, ਇਹਦਾ ਵੀ ਰਿਕਾਰਡ ਹੀ ਚੈੱਕ ਕਰ ਰਹੇ ਹਾਂ। ਅਜੇ ਰਿਮਾਂਡ ਲੈ ਕੇ ਹੋਰ ਵੀ ਜਿਹੜੀ ਕੋਈ ਅਹਿਮ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਪਿ- ਪਿੰਡ ਵਾਲਿਆਂ ਮੁਤਾਬਕ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਵੀ ਅਸੀਂ ਨਸ਼ਾ ਵੇਚਦੇ ਹਾਂ, ਤੇ ਇਹਦੇ ਉੱਤੇ ਕੋਈ ਇੱਕ ਤਹਿਕੀਕਾਤ ਕੀਤੀ ਹੈ ਜੀ ਵੇਚਣ ਦੇ?
ਨਹੀਂ ਨਹੀਂ, ਕੋਈ ਇਹ- ਇਹੋ ਜਿਹੀ ਕੋਈ ਗੱਲ ਨਹੀਂ ਸਾਹਮਣੇ ਵੀ ਵੀ ਇਹ ਜਿਹੀ ਗੱਲ ਸਾਹਮਣੇ ਵੀ ਆਈ ਹੈ। ਉਹ ਲੜਾਈ ਇਹਨਾਂ ਦੀ ਇੱਥੇ ਜ਼ਰੂਰ ਹੋਈ, ਇਹਨਾਂ ਨੇ ਉਹਨਾਂ ਦੀ ਲੇਬਰ ਵਾਲਿਆਂ ਦੀ ਕੁੱਟਮਾਰ ਜ਼ਰੂਰ ਕੀਤੀ।
ਠੀਕ ਹੈ।